ਹਾਂਜੀ, ਸਾਰਿਆਂ ਦੇ ਦਿਲ ਵਾਲਾ ਜਾਣਦਾ ਉਹ ਹਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਪਰਮਾਤਮਾ ਨੇ ਇਸ ਦੁਨੀਆ ਨੂੰ ਸੱਚੀ ਬਹੁਤ ਖੂਬਸੂਰਤ ਬਣਾਇਆ ਤੇ ਅੱਜ ਆਪਾਂ ਇੱਕ ਐਸੇ ਜੀਵ ਦੀ ਗੱਲ ਕਰਾਂਗੇ ਜਿਹਦੇ ਬਾਰੇ ਜਾਣ ਕੇ ਤੁਸੀਂ ਬੜੇ ਹੈਰਾਨ ਹੋ ਜਾਣਾ। ਇਹ ਦੁਨੀਆ ਦਾ ਪਹਿਲਾ ਐਸਾ ਚੂਹਾ ਜਿਹਨੇ PDSA gold medal ਜਿੱਤਿਆ ਹੋਇਆ ਤੇ ਇਹ ਪਹਿਲਾ ਚੂਹਾ ਜਿਹੜਾ ਕੰਬੋਡੀਆ ਦੀ ਪੁਲਿਸ ਦੇ ਵਿੱਚ ਇੱਕ ਸਿਪਾਹੀ ਸੀਗਾ ਤੇ ਜਿਹਨੇ 5 ਸਾਲ ਮਾਈਨ ਹੁੰਦੇ ਆ ਜਿਹੜੇ ਧਰਤੀ 'ਚ ਦੱਬੇ ਹੋਏ ਬੰਬ ਹੁੰਦੇ ਨੇ, ਉਹ ਲੱਭੇ, ਕਿਉਂਕਿ ਉਹ ਵਜਨ ਦੇ ਨਾਲ ਐਕਟੀਵੇਟ ਹੋ ਜਾਂਦੇ ਆ। ਸੋ ਇਹਦਾ ਭਾਰ ਘੱਟ ਹੋਣ ਕਰਕੇ ਇਹਨੇ ਉਹ ਬੰਬ ਸੌਖੇ ਲੱਭੇ। ਇਹਦੀ ਟ੍ਰੇਨਿੰਗ ਚੱਲੀ, ਜਦੋਂ ਲੰਬਾ ਸਮਾਂ ਇਹਨੂੰ ਸਕੂਲ ਦੇ ਵਿੱਚ ਰੱਖਿਆ ਗਿਆ, ਟ੍ਰੇਨਡ ਕੀਤਾ ਗਿਆ, ਤਾਂ ਇਹ ਸਭ ਤੋਂ ਪਹਿਲੇ ਨੰਬਰ 'ਤੇ ਆਉਣ ਵਾਲਾ ਚੂਹਾ ਸੀਗਾ। ਇਹਦਾ ਨਾਮ ਉਹਨਾਂ ਨੇ ਰੱਖਿਆ ਮੰਗਾਵਾ। ਕੰਬੋਡੀਆ ਦੀ ਪੁਲਿਸ ਦੇ ਵਿੱਚ ਇਹਨੇ ਗੋਲਡ ਮੈਡਲ ਜਿੱਤਿਆ। ਇਹਨੇ 71 ਲੈਂਡ ਮਾਈਨਸ ਸੀਗੇ ਜਿਹੜੇ ਉਹ ਲੱਭ ਕੇ ਡਿਫਿਊਜ਼ ਕਰਵਾਏ, 38 ਹੋਰ ਬੰਬ ਲੱਭੇ, ਹੋਰ ਖਤਰਨਾਕ ਚੀਜ਼ਾਂ ਲੱਭੀਆਂ। ਟੋਟਲ ਇਹਨੇ ਆਪਣੀ ਜ਼ਿੰਦਗੀ ਦੇ ਵਿੱਚ 56 ਏਕੜ ਜ਼ਮੀਨ ਫਰੋਲੀ ਆ ਤੇ ਇਹਨੇ ਕਈ ਜ਼ਿੰਦਗੀਆਂ ਨੇ ਜਿਹੜੀਆਂ ਉਹ ਬਚਾਈਆਂ। ਦੇਖੋ ਤੁਸੀਂ, ਇੱਕ ਚੂਹੇ ਨੂੰ ਟ੍ਰੇਨਡ ਕੀਤਾ ਗਿਆ ਬਕਾਇਦਾ। 2020 ਦੇ ਵਿੱਚ ਫਿਰ ਇਹਨੂੰ ਗੋਲਡ ਮੈਡਲ ਮਿਲਿਆ, PDSA gold medal ਕਹਿ ਦਿੰਦੇ ਆ। ਇਹ ਪਹਿਲਾ ਚੂਹਾ ਧਰਤੀ ਦੇ ਉੱਤੇ ਜਿਹਨੂੰ ਇਹ ਗੋਲਡ ਮੈਡਲ ਮਿਲਿਆ। ਫਿਰ 2021 ਦੇ ਵਿੱਚ ਇਹਨੂੰ ਰਿਟਾਇਰ ਕਰ ਦਿੱਤਾ ਗਿਆ ਤੇ ਇਹਨੂੰ ਹੁਣ ਬਾਕੀ ਚੂਹਿਆਂ ਦੇ ਨਾਲ ਛੱਡਤਾ, ਪਰ ਇਹਦਾ ਮਹੀਨੇ ਦੇ ਮਹੀਨੇ ਚੈੱਕਅਪ ਜ਼ਰੂਰ ਹੁੰਦਾ ਰਹਿੰਦਾ ਵੀ ਇਹ ਹੈਲਦੀ ਆ ਜਾਂ ਕੋਈ ਇਹਨੂੰ ਬਿਮਾਰੀ ਠਮਾਰੀ ਤਾਂ ਨਹੀਂ ਹੈਗੀ, ਕਿਉਂਕਿ ਇਹਨੇ ਸਰਵਿਸ ਦਿੱਤੀ ਆ। ਸੋ ਹੁਣ ਇਹਨੂੰ ਇੱਕ ਪੈਨਸ਼ਨ ਦੇ ਤੌਰ ਦੇ ਉੱਤੇ ਇਹਦਾ ਚੈੱਕਅਪ ਵਗੈਰਾ ਹੁੰਦਾ ਰਹਿੰਦਾ, ਪਰ ਹੁਣ ਇਹਨੂੰ ਫ੍ਰੀ ਕਰ ਦਿੱਤਾ ਗਿਆ। 5 ਸਾਲ ਇਹਨੇ ਕੰਮ ਕੀਤਾ। 20 ਮਿੰਟ ਦੇ ਵਿੱਚ ਵਿੱਚ ਇਹ ਮਾਈਨ ਦੇ ਵਿੱਚੋਂ ਬੰਬ ਦੀ ਲੋਕੇਸ਼ਨ ਆ ਜਿਹੜੀ ਉਹ ਲੱਭ ਲੈਂਦਾ ਸੀ। ਕਹਿਣ ਦਾ ਮਤਲਬ ਕਿ ਪਰਮਾਤਮਾ ਨੇ ਹਰ ਇੱਕ ਜੀਵ ਨੂੰ ਇੱਕ ਐਸੇ ਵਿਲੱਖਣ ਗੁਣ ਦੇ ਨਾਲ ਨਵਾਜਿਆ ਹੋਇਆ। ਇਨਸਾਨ ਹੀ ਲਾ ਲਓ, ਹੁਣ ਇਨਸਾਨ ਨੇ ਚੂਹੇ ਨੂੰ ਦੇਖੋ ਤੁਸੀਂ ਟ੍ਰੇਨਡ ਕੀਤਾ ਹੈ ਨਾ। ਇੱਕ ਚੂਹਾ ਟ੍ਰੇਨਡ ਹੋਇਆ, ਸਕੂਲ ਦੇ ਵਿੱਚ ਗਿਆ, ਉਹਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਗਈ ਤੇ ਉਹਨੂੰ ਪਤਾ ਸੀ ਵੀ ਉਹਨੇ ਕਿਹੜੀਆਂ ਚੀਜ਼ਾਂ ਲੱਭਣੀਆਂ ਨੇ।
ਤੇ ਇਹ ਜਿਹੜੇ ਗੁਣ ਨੇ, ਇਹ ਜਿਹੜੀਆਂ ਚੀਜ਼ਾਂ ਨੂੰ ਸਮਝਣ ਦੀ ਸਮਰੱਥਾ, ਇਹ ਸਾਰਾ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਮਿਲਦਾ ਜੀਵ ਜੰਤੂਆਂ ਨੂੰ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਪਰਮਾਤਮਾ ਨੇ ਕਿਸੇ ਵੀ ਚੀਜ਼ ਨੂੰ ਅਧੂਰਾ ਨਹੀਂ ਬਣਾਇਆ, ਉਹ ਆਪਣੇ ਆਪ ਦੇ ਵਿੱਚ ਕੰਪਲੀਟ ਆ। ਹਾਂ, ਅਸੀਂ ਇੱਕ ਸਾਡਾ ਸਫ਼ਰ ਆ ਕਿ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਕੰਪਲੀਟ ਤਾਂ ਉੱਦਣ ਹੋਣਾ ਜਿੱਦਣ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਲੀਨ ਹੋਣਾ, ਜਦੋਂ ਸਾਡਾ ਜਨਮ ਮਰਨ ਦਾ ਜਿਹੜਾ ਬੰਧਨ ਆ ਉਹ ਕੱਟਿਆ ਜਾਊ। ਪਰ ਪਰਮਾਤਮਾ ਨੇ ਹਰ ਕਿਸੇ ਨੂੰ, ਹਰ ਇੱਕ ਜੀਵ ਨੂੰ ਇੱਕ ਅਨੋਖਾ ਗੁਣ ਦਿੱਤਾ ਹੋਇਆ ਜਿਹੜਾ ਸਿਰਫ ਤੇ ਸਿਰਫ ਉਸੇ ਵਿੱਚ ਆ। ਸੋ ਇਸੇ ਕਰਕੇ ਆਪਾਂ ਕਹੀਦਾ ਕਿ ਜਦੋਂ ਵਾਹਿਗੁਰੂ ਨੇ ਇਹਨਾਂ ਛੋਟੇ-ਛੋਟੇ ਜੀਵ ਜੰਤੂਆਂ ਦਾ ਇੰਨਾ ਖਿਆਲ ਰੱਖਿਆ, ਇਹਨਾਂ ਨੂੰ ਐਸੇ ਬੇਸ਼ੁਮਾਰ ਗੁਣਾਂ ਦੇ ਨਾਲ ਨਵਾਜਿਆ ਹੋਇਆ, ਤਾਂ ਇਨਸਾਨ ਜਿਹਦੇ ਉੱਤੇ ਪਰਮਾਤਮਾ ਦੀ ਇੰਨੀ ਰਹਿਮਤ ਆ, ਉਹਨੂੰ ਕਿੰਨਾ ਕੁਛ ਦਿੱਤਾ ਹੋਣਾ ਵਾਹਿਗੁਰੂ ਨੇ। ਉਹ ਗੱਲ ਵੱਖਰੀ ਆ ਕਿ ਸਾਨੂੰ ਚੀਜ਼ਾਂ ਦੀ ਸਮਝ ਨਹੀਂ, ਸਾਨੂੰ ਪਤਾ ਨਹੀਂ ਲੱਗਦਾ ਹੈਗਾ ਹੈ ਨਾ ਕਿ ਸਾਡੇ ਅੰਦਰ ਕਿੱਦਾਂ ਦੀ ਤਾਕਤ ਆ, ਕਿਉਂਕਿ ਅਸੀਂ ਬਾਹਰੀ ਦੁਨੀਆ ਦੇ ਵਿੱਚ ਹੀ ਆਪਣੇ ਆਪ ਨੂੰ ਬੀਜੀ ਕੀਤਾ ਹੋਇਆ। ਅਸੀਂ ਉਸ ਪਾਸੇ ਵੱਲ ਮੁੜਦੇ ਹੀ ਨਹੀਂ, ਉਸ ਪਾਸੇ ਵੱਲ ਦੇਖਦੇ ਹੀ ਨਹੀਂ ਹੈਗੇ, ਤਾਂ ਜੋ ਸਾਨੂੰ ਆਪਣੇ ਆਪ ਦਾ ਪਤਾ ਲੱਗੇ ਕਿ ਸਾਨੂੰ ਪਰਮਾਤਮਾ ਨੇ ਕਿਹੜੇ ਗੁਣਾਂ ਦੇ ਨਾਲ ਨਵਾਜਿਆ। ਮਾੜੇ ਤੋਂ ਮਾੜੇ ਬੰਦੇ ਦੇ ਵਿੱਚ, ਮਾੜੀ ਤੋਂ ਮਾੜੀ ਚੀਜ਼ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ, ਕਿਉਂਕਿ ਪਰਮਾਤਮਾ ਨੇ ਇਸ ਧਰਤੀ ਦੇ ਉੱਤੇ ਕਿਸੇ ਵੀ ਚੀਜ਼ ਨੂੰ ਬਿਨਾਂ ਮਤਲਬ ਤੋਂ ਨਹੀਂ ਬਣਾਇਆ, ਚਾਹੇ ਉਹ ਰੇਤੇ ਦਾ ਇੱਕ ਛੋਟਾ ਜਿਹਾ ਕਣ ਹੀ ਕਿਉਂ ਨਹੀਂ। ਇਸ ਕਰਕੇ ਤੁਹਾਨੂੰ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਹਰ ਵੇਲੇ ਹਰ ਕਿਸੇ ਦੇ ਉੱਤੇ ਬਰਸਦੀਆਂ ਰਹਿੰਦੀਆਂ ਨੇ। ਉਹ ਸਾਡਾ ਕਿ ਅਸੀਂ ਕਦੋਂ ਉਹਨਾਂ ਰਹਿਮਤਾਂ ਵੱਲ ਨੂੰ ਦੇਖਣਾ ਸ਼ੁਰੂ ਕਰਨਾ, ਅਸੀਂ ਕਦੋਂ ਇਸ ਬੀਜੀ ਲਾਈਫ 'ਚੋਂ ਨਿਕਲ ਕੇ ਪਰਮਾਤਮਾ ਵੱਲ ਨੂੰ ਤੁਰਨਾ। ਤੁਸੀਂ ਇੱਕ ਕਦਮ ਪੁੱਟੋ, ਪਰਮਾਤਮਾ ਤੁਹਾਡੇ ਵੱਲ 100 ਕਦਮ ਚੱਲ ਕੇ ਆਉਂਦਾ। ਸੋ ਇਸ ਕਰਕੇ ਵਾਹਿਗੁਰੂ ਨੇ ਜ਼ਿੰਦਗੀ ਨੂੰ ਬੜਾ ਖੂਬਸੂਰਤ ਬਣਾਇਆ। ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।